ਲੱਗੀਆਂ, ਹੁਣ ਲੱਗੀਆਂ ਮੇਰੀ ਸੱਸ ਬਰੇਕਾਂ ਹੁਣ ਲੱਗੀਆਂ। ਚੱਕੋ ਬੋਲੀ ਚੱਕੋ। ਹੁਣ ਲੱਗੀਆਂ, ਹੁਣ ਲੱਗੀਆਂ ਮੇਰੀ ਸੱਸ ਬਰੇਕਾਂ ਹੁਣ ਲੱਗੀਆਂ।
ਸੱਸ ਮੇਰੀ ਨੇ ਮੁੰਡਾ ਜੰਮਿਆ, ਸੱਸ ਮੇਰੀ ਦੇ ਮੁੰਡਾ ਜੰਮਿਆ, ਲੋਕੀ ਦੇਣ ਵਧਾਈ ਨੀ ਸ਼ਰੀਕ ਜੰਮਿਆ, ਜਾਨ ਮੁੱਠੀ ਵਿੱਚ
ਆਈ ਨੀ ਸ਼ਰੀਕ ਜੰਮਿਆ, ਜਾਨ ਮੁੱਠੀ ਵਿੱਚ ਆਈ ਨੀ ਸ਼ਰੀਕ ਜੰਮਿਆ। ਬੋਲੀ ਚੱਕੋ ਜੀ, ਗਿੱਧਾ ਸੋਹਣਾ ਆਊਗਾ, ਬੋਲੀ ਬੋਲਿਆ ਕਰੋ।
ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਬੱਕਰੀ ਇੱਕ ਲੇਲਾ ਨੀ ਮਾਂ ਜੀ, ਆ ਕੀ
ਰੌਣਕ ਮੇਲਾ ਨੀ ਮਾਂ ਜੀ, ਆ ਕੀ ਰੌਣਕ ਮੇਲਾ ਨੀ ਮਾਂ ਜੀ, ਆ ਕੀ ਰੌਣਕ ਮੇਲਾ ਨੀ ਮਾਂ ਜੀ, ਆ ਕੀ ਰੌਣਕ ਮੇਲਾ ਨੀ।
ਸੱਸ ਮੇਰੀ ਨੇ ਮੁੰਡੇ ਜੰਮੇ, ਸੱਸ ਮੇਰੀ ਨੇ ਮੁੰਡੇ ਜੰਮੇ, ਇੱਕ ਟੀਰਾ ਇੱਕ ਕਾਣਾ ਨੀ, ਇਹ ਕੀ ਮੰਡੀ ਤੇ ਲਿਜਾਣਾ
ਨੀ, ਕੀ ਮੰਡੀ ਤੇ ਲਿਜਾਣਾ ਨੀ, ਕੀ ਮੰਡੀ ਤੇ ਲਿਜਾਣਾ ਨੀ, ਇਹ ਕੀ ਮੰਡੀ ਤੇ ਲਿਜਾਣਾ।
ਸੱਸ ਮੇਰੀ ਨੇ ਮੁੰਡੇ ਜੰਮੇ, ਮੁੰਡੇ ਜੰਮੇ ਫੁੱਦੂ ਵੇ ਕਪਾਹ ਕੌਣ ਗੁੱਡੂ,
ਕਪਾਹ ਕੌਣ ਗੁੱਡੂ ਵੇ ਕਪਾਹ ਕੌਣ ਗੁੱਡੂ ਵੇ ਕਪਾਹ ਕੌਣ ਗੁੱਡੂ ਵੇ ਕਪਾਹ।
ਚੱਕਦੇ ਕਰੋ। ਹੋਰ ਪਾ ਦੋ।
ਮੇਰੀ ਬੀੜੀ ਕਮਜ਼ੋਰ, ਆਵੇ ਜਾਵੇ ਨਾ ਮੈਂ
ਉਹ ਤਾਂ ਹਟਦੀ। ਆ ਜਾ, ਹੁਣ ਕਦੀ ਪਾ
ਆ ਬੱਲੀਏ।
ਸਹੇਲੀਆਂ ਦੇ ਘਰ ਚੋਰੀ ਹੋ ਗਈ, ਸਾਰੀਆਂ ਚਾਰੇ ਪਾਵਾਂਗੇ।
ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਖੱਟਾ ਜੇਠ ਨੂੰ ਢੂਈ ਫਿਰੇ, ਬੂਰੀ ਮੈਂ ਦਾ ਕੱਟਾ ਜੇਠ ਨੂੰ ਢੂਈ ਫਿਰੇ, ਬੂਰੀ ਚੱਕਾ ਜੇਠ ਨੂੰ ਢੂਈ ਫਿਰੇ, ਬੂਰੀ ਮੈਂ ਦਾ ਕੱਟਾ ਜੇਠ ਨੂੰ ਢੂਈ ਫਿਰੇ, ਬੂਰੀ ਮੈਂ ਦਾ ਕੱਟਾ ਜੇਠ ਨੂੰ ਚੱਕਾ।
ਮੈਨੂੰ ਤਾਂ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਖੱਟਾ ਜੇਠ ਦੀ ਨਜ਼ਰ ਮੈਂ।
ਸਾਡਾ ਮਰ ਗਿਆ ਕੱਟਾ ਜੇਠ ਦੀ ਨਜ਼ਰ ਬੁਰੀ, ਸਾਡਾ ਮਰ ਗਿਆ ਕੱਟਾ ਜੇਠ ਦੀ ਨਜ਼ਰ ਬੁਰੀ, ਸਾਡਾ ਮਰ ਗਿਆ ਕੱਟਾ
ਨਹੀਂ ਪਾਉਂਦੀ, ਮੈਂ ਪਾ ਲਿਆ ਸਿਰ
ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਭਾਵੇਂ ਪਈ ਜੇਠ ਦੀ ਨਜ਼ਰ ਬੁਰੀ, ਗੋਡਿਆਂ ਭਾਵੇਂ ਪਈ ਜੇਠ ਦੀ ਨਜ਼ਰ ਬੁਰੀ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਬੱਕਰੀ ਵੇ ਜੇਠਾ
ਸੂਰਮਿਆ, ਫੇਰ ਕਿਸੇ ਨੇ ਟੱਕਰੀ ਵੇ ਜੇਠਾ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਗੰਜੀ ਜੇਠ ਨੂੰ ਅੱਗ ਲੱਗ ਜੇ, ਸਣੇ ਸਰ੍ਹਾਣੇ ਮੰਜੀ ਜੇਠ ਨੂੰ ਅੱਗ ਲੱਗ ਜੇ, ਸਣੇ ਸਰ੍ਹਾਣੇ ਮੰਜੀ।
ਮੈਂ ਤੇ ਜਠਾਣੀ ਦੋਨੇ ਤੀਰਥਾਂ ਨੂੰ ਚੱਲੇ ਆਂ, ਮੈਂ ਤੇ ਜਠਾਣੀ ਦੋਨੇ ਤੀਰਥਾਂ ਨੂੰ ਚੱਲੇ ਆਂ, ਟਾਈਮ ਗੱਡੀ ਦਾ
ਹੋ ਗਿਆ ਨੀ ਜੇਠ ਮਾਰ ਕੇ।
ਇਹ ਨਹੀਂ ਬਚੀ ਜੀ।